ਪਰ ਹਿਸਟੋਰੀਅਨਸ ਨੂੰ ਚਾਹੀਦਾ ਹੈ ਕਿ ਇਸ ਦੇ ਉੱਪਰ ਸਪੈਸ਼ਲ ਫੋਕਸ ਕੀਤਾ ਜਾਵੇ ਕਿ ਇੱਕ ਖਿੱਤਾ, ਛੋਟਾ ਜਿਹਾ ਖਿੱਤਾ ਹੈ ਜਿਹੜਾ ਸਮੁੰਦਰ ਨਾਲ ਨਹੀਂ ਲੱਗਦਾ, ਖਾਸ ਕਿਸਮ ਦੇ ਲੋਕ ਨੇ ਔਰ ਡਿਫਰੈਂਟ ਰਿਲੀਜਨਸ ਦੇ ਵਿੱਚ ਵੀ ਵੰਡੇ ਹੋਏ ਨੇ, ਸਪਿਰਚੁਅਲ ਵੀ ਨੇ, ਔਰ ਬਹੁਤ ਲਹਿਰਾਂ, ਮੇਰੇ ਸਭ ਤੋਂ ਜ਼ਿਆਦਾ ਧਾਰਮਿਕ ਲਹਿਰਾਂ ਤੇ ਆਈਡੀਓਲੋਜੀਕਲ ਲਹਿਰਾਂ ਵੀ ਇੱਥੇ ਚੱਲੀਆਂ। ਪਰ ਵਰਲਡ ਦੇ ਵਿੱਚ ਜਿੱਥੇ ਜਿੱਥੇ ਵੀ ਇਸ ਤਰ੍ਹਾਂ ਦੀ ਨਫ਼ਰਤ ਤੇ ਆਧਾਰਿਤ ਕੱਟੜ ਰਜੀਮ ਨੇ ਜਿਹੜੇ, ਉਹਨਾਂ ਦਾ ਵੇਲਾ ਵਿਹਾ ਚੁੱਕਿਆ ਲੱਗਦਾ ਹੈ।
ਕਿਵੇਂ ਇਹ ਸਫਲਤਾਵਾਂ ਦੇ ਝੰਡੇ ਇਹ ਗੱਡ ਰਹੇ ਨੇ, ਉਹ ਵੀ ਬੇਗਾਨੇ ਮੁਲਕਾਂ ਦੇ ਵਿੱਚ?
ਜਦੋਂ ਕਿ ਦੁਨੀਆ ਦੇ ਵਿੱਚ ਅੰਗਰੇਜ਼ ਜਾਂ ਜਿਹੜੇ ਗੋਰੇ ਨੇ, ਉਹ ਗੁਲਾਮ ਲੱਭਦੇ ਫਿਰਦੇ ਸੀ, ਸਾਡੇ ਲੋਕ ਗੁਲਾਮ ਬਣਨ ਲਈ ਉਹਨਾਂ ਦੇ ਮਗਰ ਫਿਰਦੇ ਸੀ ਇੱਕ ਹਿਸਾਬ ਦੇ ਨਾਲ।
e-Mission Punjabi.
ਪੰਜਾਬੀਆਂ ਦਾ ਗੋਰਿਆਂ ਨਾਲ ਵੱਖਰੀ ਤਰ੍ਹਾਂ ਦਾ ਰਿਸ਼ਤਾ ਜੁੜਦਾ ਵਿਖਾਈ ਦੇ ਰਿਹਾ। ਇਸ ਤੋਂ ਪਹਿਲਾਂ ਜਿੱਥੇ ਗੋਰਿਆਂ ਨੂੰ, ਕਹਿਣ ਦਾ ਭਾਵ ਕਿ ਅੰਗਰੇਜ਼ਾਂ ਨੂੰ ਬਾਹਰ ਕੱਢਣ ਲਈ ਪੰਜਾਬੀਆਂ ਨੇ ਜਾਂ ਕਹਿ ਲਈਏ ਕਿ ਸਿੱਖਾਂ ਨੇ ਸਭ ਤੋਂ ਵੱਧ ਰੋਲ ਨਿਭਾਇਆ, ਵੱਡੇ ਪੱਧਰ ਉੱਤੇ ਕੁਰਬਾਨੀਆਂ ਕੀਤੀਆਂ, ਇੱਕ ਵੱਖਰੀ ਤਰ੍ਹਾਂ ਦਾ ਇਤਿਹਾਸ ਸਿਰਜਿਆ। ਉੱਥੇ ਹੁਣ ਦੂਜੇ ਬੰਨੇ ਗੋਰਿਆਂ ਦੀ ਧਰਤੀ ਕਹਿ ਲਈਏ ਕਿ ਇੰਗਲੈਂਡ ਦੇ ਰਾਜ ਭਾਗ ਦੇ ਵਿੱਚ ਵੀ ਜਿਹੜੀ ਇੱਕ ਹੋੜ ਹੈ ਸਿਆਸੀ ਲਿਹਾਜ਼ ਦੀ, ਉਹਦੇ ਵਿੱਚ ਵੀ ਪੰਜਾਬੀ ਇੱਕ ਵੱਖਰੀ ਭੂਮਿਕਾ ਨਿਭਾਉਂਦੇ ਵਿਖਾਈ ਦੇ ਰਹੇ ਨੇ। ਹਾਲ ਹੀ ਦੇ ਵਿੱਚ ਇੰਗਲੈਂਡ ਬਰਤਾਨੀਆ ਦੇ ਆਏ ਸੰਸਦੀ ਨਤੀਜਿਆਂ ਦੇ ਵਿੱਚ ਜਿਹੜੀ ਵੱਡੇ ਪੱਧਰ ਤੇ ਗੱਲ ਸਾਹਮਣੇ ਆਈ ਹੈ, ਦਰਜਨ ਦੇ ਕਰੀਬ ਪੰਜਾਬੀ ਮੂਲ ਦੇ ਜਿਹੜੇ ਉਮੀਦਵਾਰ ਉਹ ਜਿੱਤਣ ਦੇ ਵਿੱਚ ਸਫਲ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਚਾਰ ਸਿੱਖ ਚਿਹਰੇ, ਕਹਿਣ ਦਾ ਭਾਵ ਕਿ ਸਿੱਖ ਉਮੀਦਵਾਰ, ਜਿਨ੍ਹਾਂ ਦੇ ਵਿੱਚੋਂ ਪੰਜ ਜਿਹੜੀਆਂ ਸਿੱਖ ਪਰਿਵਾਰਾਂ ਨਾਲ ਜੁੜੀਆਂ ਬੀਬੀਆਂ ਉਹ ਵੀ ਵਿਜੇਤਾ ਬਣੀਆਂ ਨੇ। ਕਹਿਣ ਦਾ ਭਾਵ ਕਿ ਸਿਆਸੀ ਲਿਹਾਜ਼ ਦੇ ਵਿੱਚ ਕੌਮਾਂਤਰੀ ਪੱਧਰ ਉੱਤੇ ਅਜਿਹੀ ਇੱਕ ਕਰਵਟ ਉਹ ਕਿਸ ਤਰ੍ਹਾਂ ਦਾ ਕੀ ਸੰਕੇਤ ਦੇ ਰਹੀ ਹੈ ਤੇ ਦੁਨੀਆ ਦੇ ਵਿੱਚ ਜਿਹੜੀਆਂ ਹੁਣ ਅਗਲੇ ਪੱਧਰ ਉੱਤੇ ਜਿਹੜੀਆਂ ਚੋਣਾਂ ਜਿੱਥੇ ਵੱਖ-ਵੱਖ ਸਮੇਂ ਹੋਈਆਂ, ਉਹਨਾਂ ਦੇ ਵਿੱਚ ਇਰਾਨ ਦਾ ਜਿਹੜਾ ਨਤੀਜਾ ਉਹ ਵੀ ਅੱਜ ਖੁੱਲ੍ਹ ਕੇ ਸਾਹਮਣੇ ਆ ਗਿਆ। ਇਸ ਤੋਂ ਬਾਅਦ ਅੱਗੇ ਹੋਰ ਕੌਮਾਂਤਰੀ ਦੇਸ਼ਾਂ ਦੇ ਵਿੱਚ ਵੀ ਅਜਿਹੇ ਜਿਹੜੇ ਰੁਝਾਨ ਵੇਖਣ ਨੂੰ ਮਿਲਣਗੇ। ਖੈਰ, ਇਹ ਸਾਰਾ ਕੌਮਾਂਤਰੀ ਪੱਧਰ ਦਾ ਲਿਹਾਜ਼, ਸਿਆਸੀ ਪੱਧਰ ਦਾ ਕਹਿ ਲਈਏ, ਜਿਹਦੇ ਵਿੱਚ ਪੰਜਾਬੀਆਂ ਦਾ ਰੋਲ, ਇਹਦੇ ਇਰਦ ਗਿਰਦ ਅੱਜ ਅਸੀਂ ਇਹ ਖਾਸ ਚਰਚਾ ਲੈ ਕੇ ਹਾਜ਼ਰ ਹਾਂ। ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਪ੍ਰੋਫੈਸਰ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ। ਸੋ ਸਭ ਤੋਂ ਪਹਿਲਾਂ ਭੱਟੀ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome.
ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ੍ਰੀ ਅਕਾਲ। ਸਰੋਤਿਆਂ, ਦਰਸ਼ਕਾਂ, ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਪੰਜਾਬੀਆਂ ਦੀ ਜੇਕਰ ਗੱਲ ਕਰ ਲਈਏ ਕੌਮਾਂਤਰੀ ਪੱਧਰ ਤੋਂ ਪਹਿਲਾਂ ਹੇਠਾਂ ਆਣ ਕੇ, ਤਾਂ ਦੇਸ਼ ਦੀ ਆਜ਼ਾਦੀ ਤੋਂ ਬਾਅਦ ਪੰਜਾਬੀ, ਕਹਿਣ ਦਾ ਭਾਵ ਕਿ ਪੰਜਾਬ ਦੇ ਵਿੱਚ ਉਹ ਵਿਕਸਿਤ ਹੋਣ ਲੱਗੇ। ਮੁੱਖ ਕਿੱਤਾ ਜਿਹੜਾ ਖੇਤੀ ਤੇ ਵਪਾਰ, ਇਸ ਨੂੰ ਬਾਅਦ ਦੇ ਵਿੱਚ ਉਹਨਾਂ ਨੇ ਦੇਸ਼ ਦੇ ਵੱਖ-ਵੱਖ ਭਾਗਾਂ ਦੇ ਵਿੱਚ ਪ੍ਰਫੁੱਲਤ ਕੀਤਾ, ਉਹ ਗਏ ਤੇ ਕਈ ਮਿੰਨੀ ਪੰਜਾਬ ਭਾਰਤ ਦੇ ਵਿੱਚ ਬਣੇ। ਉਸ ਤੋਂ ਬਾਅਦ ਜਿਹੜੀ ਅਗਲੀ ਇੱਕ ਕਦਮ ਸਟੈਪ ਵੱਧਦਾ ਪੰਜਾਬੀਆਂ ਦਾ, ਉਹ ਹੈ ਸਮੁੰਦਰੋਂ ਪਾਰ, ਸੱਤ ਸਮੁੰਦਰੋਂ ਪਾਰ ਪੰਜਾਬੀ ਵਧੇ ਤੁਰੇ। ਭਾਵੇਂ ਕਿ ਫਸਟ ਸੈਕੰਡ ਵਰਲਡ ਵਾਰ ਦੇ ਵਿੱਚ ਵੀ ਪੰਜਾਬੀਆਂ ਦਾ ਜਿਹੜਾ ਘੁੰਮਣ ਫਿਰਨ, ਉਹਦੇ ਵਿੱਚ ਲੜਾਈਆਂ ਯੁੱਧਾਂ ਦੇ ਵਿੱਚ ਬਤੌਰ ਸਿਪਾਹੀ ਸੈਨਿਕ ਪੰਜਾਬੀ ਸਿੱਖਾਂ ਦਾ ਵਿਚਰਨ ਹੋਇਆ, ਪਰੰਤੂ ਵਧੇਰੇ ਕਰਕੇ ਆਜ਼ਾਦੀ ਤੋਂ ਬਾਅਦ ਜਦੋਂ ਮਿੰਨੀ ਪੰਜਾਬ ਭਾਰਤ ਦੇ ਵਿੱਚ ਬਣੇ ਤਾਂ ਅਗਲਾ ਕਦਮ ਸੀ ਫਿਰ ਸੱਤ ਸਮੁੰਦਰੋਂ ਪਾਰ ਪੰਜਾਬੀਆਂ ਦਾ ਜਾਣ ਦਾ। ਭਾਵੇਂ ਕਿ ਅੱਜ ਦੀ ਤਰੀਕ ਦੇ ਵਿੱਚ ਪੰਜਾਬੀਆਂ ਦਾ ਵਧੇਰੇ ਰੁਝਾਨ ਕੈਨੇਡਾ, ਅਮਰੀਕਾ ਵਰਗੇ, ਆਸਟ੍ਰੇਲੀਆ ਵਰਗੇ ਦੇਸ਼ਾਂ ਵੱਲ ਹੈ, ਪਰੰਤੂ ਇਸ ਤੋਂ ਪਹਿਲਾਂ ਇੰਗਲੈਂਡ ਨਾਲ ਕਾਫੀ ਵਾਹ ਵਾਸਤਾ ਰਿਹਾ, ਕਿਉਂਕਿ ਬ੍ਰਿਟਿਸ਼ ਰਾਜ ਦੀ ਜਿਹੜੀ ਹਕੂਮਤ ਉਹ ਭਾਰਤ ਦੇ ਵਿੱਚ ਰਹੀ। ਇਸ ਤੋਂ ਬਾਅਦ ਆਉਣਾ ਜਾਣਾ ਜਿਹੜਾ ਭਾਰਤੀਆਂ ਦਾ ਜਿਹੜਾ ਇੰਗਲੈਂਡ ਨਾਲ ਬਣਿਆ ਰਿਹਾ। ਹੁਣ ਜਿਹੜੀ ਵੱਡੀ ਚਰਚਾ ਹੈ ਕਿ ਸਿਆਸਤ ਦੇ ਵਿੱਚ ਉੱਥੋਂ ਦੇ ਇੰਗਲੈਂਡ ਦੇ ਰਾਜ ਭਾਗ ਦੇ ਵਿੱਚ ਪੰਜਾਬੀਆਂ ਦੀ ਇੱਕ ਵੱਖਰੀ ਤਰ੍ਹਾਂ ਦੀ ਇੱਕ ਕਰਵਟ ਵੇਖਣ ਨੂੰ ਮਿਲ ਰਹੀ ਹੈ। ਡਾਕਟਰ ਸਾਹਿਬ, ਦੱਸਿਓ ਕਿ ਇਹਦਾ ਕੀ ਸੰਕੇਤ ਹੈ, ਕਿਵੇਂ ਇਹ ਸਫਲਤਾਵਾਂ ਦੇ ਝੰਡੇ ਇਹ ਗੱਡ ਰਹੇ ਨੇ, ਉਹ ਵੀ ਬੇਗਾਨੇ ਮੁਲਕਾਂ ਦੇ ਵਿੱਚ? ਜੀ।
ਪਿੰਟਰ ਸਾਹਿਬ, ਇੱਕ ਤਾਂ ਪੰਜਾਬ ਦੀ ਜਿਹੜੀ ਹਿਸਟਰੀ ਹੈ ਨਾ, ਕਿਉਂਕਿ ਹੁਣ ਵੰਡਿਆ ਵੁੰਡਿਆ ਬਹੁਤ ਗਿਆ, ਬਾਹਲੇ ਲੋਕਾਂ ਨੂੰ ਪਤਾ ਵੀ ਨਹੀਂ ਹੈ। ਪੰਜਾਬ ਦੀ ਪੁਰਾਣੀ ਹਿਸਟਰੀ ਹੈ ਜਿਹੜੀ ਲਗਭਗ ਸਪਤ ਸਿੰਧੂ ਤੋਂ ਲੈ ਕੇ ਹੀ ਉਹ ਇੱਕ ਖਾਸ ਇਸ ਪਲੈਨਟ ਦੇ ਉੱਪਰ ਇੱਕ ਖਾਸ ਕਿਸਮ ਦਾ ਖਿੱਤਾ ਹੈ ਕਿ ਜਿੱਥੇ ਹਿਲਜੁਲ ਬਹੁਤ ਜ਼ਿਆਦਾ ਰਹੀ ਹੈ, ਕਿਉਂਕਿ ਬਹੁਤ ਹੀ ਪਲੈਂਟੀ ਸੀਗੀ।
ਜੀ। ਹੂੰ ਜੀ ਜੀ
ਇਸ ਪਹਿਲਾਂ ਸੱਤ ਦਰਿਆ ਸੀ, ਫਿਰ ਅਸੀਂ ਚਲੋ ਪੰਜ ਨਦ ਕਹਿ ਲੈਂਦੇ ਹਾਂ, ਪੰਜ ਦਰਿਆ ਹੋ ਗਏ। ਧਰਤੀ ਬੜੀ ਜ਼ਰਖੇਜ਼ ਸੀ, ਲੋਕ ਬੜੇ ਹਿੰਮਤੀ ਸੀ, ਇਸ ਕਰਕੇ ਇੱਥੇ ਪਲੈਂਟੀ ਸੀਗੀ, ਖਾਣ ਦੀ ਪੀਣ ਦੀ ਕੋਈ ਘਾਟ ਨਹੀਂ ਸੀ। ਲੋਕ ਬਾਹਰੋਂ ਆਉਂਦੇ ਬਹੁਤ ਸੀ, ਹਮਲਾਵਰ ਵੀ ਆਏ, ਦੂਜੇ ਵੀ ਆਏ, ਜਿਹਦੇ ਕਰਕੇ ਬੜੀ ਹਿਲਜੁਲ ਰਹੀ।
ਜੀ
ਉਸ ਕਰਕੇ ਇੱਥੇ ਜਿਹੜਾ ਬ੍ਰਾਹਮਣਿਜ਼ਮ ਦਾ, ਕਾਸਟ ਸਿਸਟਮ ਦਾ, ਉਹ ਵੀ ਉਨਾ ਮਤਲਬ ਜਕੜ ਤਕੜੀ ਨਹੀਂ ਰਹਿ ਸਕੀ। ਲੋਕ ਲਗਭਗ ਆਪਣੀ ਖਾਸ ਕਿਸਮ ਦੀ ਸੱਭਿਆਚਾਰਕ ਆਜ਼ਾਦੀ ਮਾਣਦੇ ਰਹੇ, ਪਰ ਖਾਸ ਕਿਸਮ ਦੇ ਸੰਘਰਸ਼ ਵੀ ਕਰਦੇ ਰਹੇ।
ਹੂੰ ਹੂੰ
ਪਰ ਉਹ ਜੇ ਤੁਸੀਂ ਪਹਿਲੇ ਸਮਿਆਂ ਤੋਂ ਵੀ ਦੇਖੋ ਤਾਂ ਮੂਵਮੈਂਟ ਹੈ ਜਿਹੜੀ, ਇਹਨਾਂ ਲਈ ਕੋਈ ਓਪਰੀ ਗੱਲ ਨਹੀਂ ਹੈ।
ਹੂੰ
ਇੱਕ ਜਗ੍ਹਾ ਤੋਂ ਉੱਜੜਨਾ, ਦੂਜੇ ਤੋਂ ਵਸਣਾ ਕੋਈ ਖਾਸ ਵੱਡੀ ਗੱਲ ਨਹੀਂ ਹੈ। ਤੁਸੀਂ ਦੇਖੋ ਕਿ ਮਤਲਬ ਗੁਰੂ ਨਾਨਕ ਦੇਵ ਜੀ ਹੋਏ ਦੇਖੋ, ਕੋਈ ਦੁਨੀਆ ਦਾ ਪੈਗੰਬਰ ਨਹੀਂ ਹੈ ਜਿਹੜਾ ਇੰਨਾ ਘੁੰਮਿਆ ਹੋਵੇ, ਪਰ ਉਹਨਾਂ ਸਮਿਆਂ ਦੇ ਵਿੱਚ ਇੱਕ ਸੰਗੀਤਕਾਰ ਨੂੰ ਨਾਲ ਲੈ ਕੇ, ਅੱਜ ਕੱਲ੍ਹ ਜਿਹੜੇ ਆ ਸਿੰਗਰ ਨੇ ਉਹ ਆਪਣੀ ਸਾਊਂਡ ਕਹਿੰਦੇ ਨੇ ਉਹਨੂੰ, ਸਾਊਂਡ ਨਾਲ ਲੈ ਕੇ ਜਾਂਦੇ ਨੇ।
ਹੂੰ ਹੂੰ ਜੀ ਹੂੰ ਹੂੰ
ਪਹਿਲੇ ਸੀਗੇ ਜਿਹੜੇ ਸਾਊਂਡ ਨਾਲ ਲੈ ਕੇ ਹੀ ਗਏ।
ਹੂੰ ਜੀ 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 ਜਾਰਡਨ, ਮਿਸਰ ਤੱਕ।
ਇਹ ਆਪਣੇ ਆਪ ਹਾਂ, ਜਿਹੜੀਆਂ ਨਾਰਮਲ ਇਨਹਿਬਿਸ਼ਨਸ ਹੁੰਦੀਆਂ ਨੇ ਵੀ ਘਰ ਤੋਂ ਨਿਕਲਣਾ ਨਹੀਂ, ਹੋਰ ਨਹੀਂ, ਪੰਜਾਬੀਆਂ 'ਚ ਨਹੀਂ ਹੈਗੀਆਂ।
ਜੀ ਜੀ ਬਿਲਕੁਲ।
ਇੱਕ ਤਾਂ ਇਹ ਚੀਜ਼ ਇਹ ਹੈ ਕਿਉਂਕਿ ਸੰਘਰਸ਼ਮਈ ਰਿਹਾ ਜੀਵਨ ਬਹੁਤ ਜ਼ਿਆਦਾ, ਇਸ ਕਰਕੇ ਲੀਡਰਸ਼ਿਪ ਦਾ ਜਿਹੜਾ ਮੱਤ ਹੈ ਪੰਜਾਬੀਆਂ 'ਚ ਬਹੁਤ ਹੈ।
ਹੂੰ
ਉਹ ਕਹਿੰਦੇ ਨੇ ਵੀ ਪੰਜਾਬੀ ਇਹ ਕਹਿੰਦੇ ਨੇ ਵੀ ਸਾਨੂੰ ਤੁਸੀਂ ਪਿੱਛੇ ਨਾ ਲਾਓ, ਸਾਨੂੰ ਅੱਗੇ ਲਾਓ।
ਹੂੰ
ਸਾਡੇ ਪਿੱਛੇ ਲੱਗੋ ਜੇ ਲੱਗਣਾ ਤਾਂ। ਉਹ ਕਹਿੰਦੇ ਵੀ ਤੁਸੀਂ ਅੱਗੇ ਲਾ ਕੇ ਚਾਹੇ ਨਰਕ 'ਚ ਲੈ ਜਾਓ, ਇਹਨਾਂ ਨੂੰ ਪਿੱਛੇ ਲਾ ਕੇ ਸਵਰਗ 'ਚ ਨਹੀਂ ਲਿਜਾ ਸਕਦੇ।
ਹੂੰ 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 ਜੀ।
ਇਹ ਲੱਗਣ ਦੀ ਭਾਵਨਾ, ਚਮਕਣ ਦੀ ਭਾਵਨਾ, ਹਰ ਫੀਲਡ ਦੇ ਵਿੱਚ ਐਡਵਾਂਸ ਕਰਨ ਦੀ ਭਾਵਨਾ ਇਹ ਬੜੀ ਵੱਡੀ ਆ। ਔਰ ਅੰਗਰੇਜ਼ਾਂ ਨੇ ਪਛਾਣ ਲਈ ਸੀ ਜਦੋਂ ਅੰਗਰੇਜ਼ਾਂ ਨੇ ਕੋਲੋਨਾਈਜੇਸ਼ਨ ਕਰੀ। ਤੁਸੀਂ ਦੇਖੋ ਕਿ ਇਹ ਇੱਕ ਆਪਣੇ ਆਪ 'ਚ ਨਾ ਹਿਸਟਰੀ 'ਚ ਇਹਦਾ ਜ਼ਿਕਰ ਨਹੀਂ ਹੋਇਆ ਕਿਤੇ ਉਸ ਤਰੀਕੇ ਨਾਲ, ਥੋੜ੍ਹਾ ਬਹੁਤ ਹੋਇਆ ਕਿ ਪੰਜਾਬ ਤੇ ਇੰਗਲੈਂਡ ਦਾ ਜਿਹੜਾ ਰਿਸ਼ਤਾ ਹੈ, ਬਾਵਜੂਦ ਉਹਨਾਂ ਦੇ ਇੱਥੇ ਕੋਲੋਨਾਈਜ਼ ਕਰਨ ਦੇ, ਇੱਥੋਂ ਲੁੱਟ ਕੇ ਲਿਜਾਣ ਦੇ, ਕੋਹੇਨੂਰ ਹੀਰੇ ਦੇ, ਲਾਸਟ ਦੇ ਵਿੱਚ ਇੱਥੇ ਪਹੁੰਚਣ ਦੇ, ਪਹਿਲਾਂ ਮਤਲਬ ਉਹਨਾਂ ਦਾ ਕਬਜ਼ਾ ਕਰਨਾ, ਫਿਰ ਉਹਨੇ ਫੌਜ ਜਿਸ ਤਰ੍ਹਾਂ ਪੰਜਾਬੀਆਂ ਦੀ ਬਣਾਈ ਹੈ, ਪੰਜਾਬੀਆਂ ਨੇ ਜਿਹੜੇ ਫੌਜ ਮਾਰ ਕੇ ਮਾਰੇ ਇੰਟਰਨੈਸ਼ਨਲ ਲੈਵਲ ਤੇ, ਸਾਰਾਗੜ੍ਹੀ ਦੀਆਂ ਲੜਾਈਆਂ ਤੱਕ ਆਪਾਂ ਦੇਖ ਰਹੇ ਹਾਂ।
ਹੂੰ ਜੀ।
ਦੂਜੇ ਪਾਸੇ ਉਹਨਾਂ ਨੂੰ ਕੱਢਣ ਦੇ ਵਿੱਚ ਵੀ ਜਿਸ ਤਰ੍ਹਾਂ ਊਧਮ ਸਿੰਘ ਉਹਨਾਂ ਨੇ ਉੱਥੇ ਜਾ ਕੇ ਇੰਗਲੈਂਡ ਦੇ ਵਿੱਚ ਸਭ ਕੁਛ ਸਿਖਾਇਆ, ਉਹ ਵੀ ਮਤਲਬ ਦੋਨੇ ਪੱਖ ਦੇਖਣ ਵਾਲੇ ਨੇ ਕਿ ਕਿਸ ਤਰ੍ਹਾਂ ਦਾ ਜਿਹੜਾ ਰਿਸ਼ਤਾ ਇੱਕ ਉਹਨਾਂ ਦੇ ਨਾਲ ਰਿਹਾ, ਕਿ ਉਹਨਾਂ ਨੇ ਡਿਸਿਪਲਿਨਾਈਜ਼ ਕੀਤਾ, ਅਨੁਸ਼ਾਸਨਬੱਧ ਕੀਤਾ, ਉਹਦੇ 'ਚ ਵੀ ਬੜੀ ਮਤਲਬ ਪੰਜਾਬੀਆਂ ਨੇ ਆਪਣੀ ਦਿਖਾਏ ਜੌਹਰ, ਤੇ ਜਦੋਂ ਉਹਨਾਂ ਨਾਲ ਲੜਾਈ ਹੋਈ ਉਹਦੇ 'ਚ ਵੀ ਦਿਖਾਏ।
ਹੂੰ ਹੂੰ
ਇਹ ਚੀਜ਼ਾਂ ਅਸਲ ਵਿੱਚ ਆਪਾਂ ਆਮ ਜ਼ਿਕਰ ਕਰਦੇ ਰਹਿੰਦੇ ਹਾਂ, ਪਰ ਹਿਸਟੋਰੀਅਨਸ ਨੂੰ ਚਾਹੀਦਾ ਹੈ ਕਿ ਇਸ ਦੇ ਉੱਪਰ ਸਪੈਸ਼ਲ ਫੋਕਸ ਕੀਤਾ ਜਾਵੇ ਕਿ ਇੱਕ ਖਿੱਤਾ, ਛੋਟਾ ਜਿਹਾ ਖਿੱਤਾ ਹੈ ਜਿਹੜਾ ਸਮੁੰਦਰ ਨਾਲ ਨਹੀਂ ਲੱਗਦਾ, ਖਾਸ ਕਿਸਮ ਦੇ ਲੋਕ ਨੇ ਔਰ ਡਿਫਰੈਂਟ ਰਿਲੀਜਨਸ ਦੇ ਵਿੱਚ ਵੀ ਵੰਡੇ ਹੋਏ ਨੇ, ਸਪਿਰਚੁਅਲ ਵੀ ਨੇ, ਔਰ ਬਹੁਤ ਲਹਿਰਾਂ, ਮੇਰੇ ਸਭ ਤੋਂ ਜ਼ਿਆਦਾ ਧਾਰਮਿਕ ਲਹਿਰਾਂ ਤੇ ਆਈਡੀਓਲੋਜੀਕਲ ਲਹਿਰਾਂ ਵੀ ਇੱਥੇ ਚੱਲੀਆਂ ਨੇ।
ਹੂੰ
ਉਹਦੇ ਕਰਕੇ ਕੀ ਲੋਕਾਂ 'ਚ ਜਿਹੜੀਆਂ ਛੋਟੀਆਂ ਮੋਟੀਆਂ ਇਨਹਿਬਿਸ਼ਨਸ ਹੁੰਦੀਆਂ ਨੇ ਨਾ ਕਿ ਆਹ ਨਹੀਂ ਕਰਨਾ ਜਾਂ ਇੱਦਾਂ ਦਾ ਕੁਛ ਨਹੀਂ ਹੈ। ਸੋ ਜਿੱਥੇ ਵੀ ਉਹ ਜਾਂਦੇ ਨੇ ਉੱਥੇ ਉਹਨਾਂ ਦਾ ਇਹ ਹੈ ਕਿ ਆਪਣਾ ਉਹ ਸਿਗਨੇਚਰ ਉਹਨਾਂ ਦੇ ਹੁੰਦੇ ਨੇ, ਮਾਰਕਾ ਮਾਰਦੇ ਨੇ। ਪਰ ਜਿੱਥੋਂ ਕੋਈ ਚੰਗੀ ਚੀਜ਼ ਮਿਲੇ ਉਹਨਾਂ 'ਚ ਇਹ ਵੀ ਭਾਵਨਾ ਹੈ ਕਿ ਸਾਡੇ ਪਿੱਛੇ ਜਿਹੜਾ ਵਤਨ ਹੈ ਉਹਦੇ 'ਚ ਵੀ ਇਹੀ ਚੀਜ਼ਾਂ ਚੰਗੀਆਂ ਹੋਣ। ਤੁਸੀਂ ਦੇਖੋ ਗਦਰੀ ਬਾਬੇ ਨੇ ਜਿਹੜੇ ਗਏ ਤਾਂ ਵਿਚਾਰੇ ਉਹ ਰੁਜ਼ਗਾਰ ਖਾਤਰ ਹੀ ਸੀ ਨਾ, ਸਾਰਾ ਜੀਵਨ ਜਿਉਂਦੇ ਸੀ, ਪਰ ਸਾਰਾ ਜਦੋਂ ਉੱਥੇ ਦੇਖਿਆ ਕਿ ਉੱਥੇ ਕੀ ਹਾਲ ਹੈ, ਆਜ਼ਾਦੀ ਹੈ ਤੇ ਇੱਥੇ ਕਿੰਨੀ ਗੁਲਾਮੀ ਹੈ, ਸਾਰੇ ਵਾਪਸ ਆ ਗਏ।
ਹੂੰ ਹੂੰ ਜੀ।
ਫਿਰ ਤੁਸੀਂ ਇਹ ਵੀ ਦੇਖੋਗੇ ਹਿਸਟਰੀ 'ਚ ਕਿ ਕਾਮਾਗਾਟਾ ਮਾਰੂ ਜਹਾਜ਼ ਪਹਿਲੀ ਵਾਰੀ ਹੈ, ਮੇਰੇ ਖਿਆਲ ਹੈ ਹਿਸਟਰੀ 'ਚ ਕਿਤੇ ਨਹੀਂ ਐਵੇਂ ਹੋਇਆ ਹੋਣਾ। ਇਹ ਜਿਹੜੇ ਜਹਾਜ਼ ਕਰਕੇ ਬੰਦੇ ਚਲੇ ਜਾਂਦੇ ਨੇ ਮਾਈਗ੍ਰੈਂਟਸ, ਉਹਨਾਂ ਨੂੰ ਉੱਥੇ ਵੜਨ ਨਹੀਂ ਦਿੱਤਾ ਜਾਂਦਾ।
ਹੂੰ ਜੀ।
ਤੇ ਉਹਨੂੰ ਵੈਸੇ ਇੰਟਰਪ੍ਰੈਟ ਕਰਿਆ ਜਾਵੇ ਤਾਂ ਆਪਣਾ ਮੁਲਕ ਛੱਡ ਕੇ ਰੁਜ਼ਗਾਰ ਕਰਨ ਦੇ ਲਈ ਜਾ ਰਹੇ ਸੀ, ਜਦੋਂ ਕਿ ਦੁਨੀਆ ਦੇ ਵਿੱਚ ਅੰਗਰੇਜ਼ ਜਾਂ ਜਿਹੜੇ ਗੋਰੇ ਨੇ ਉਹ ਗੁਲਾਮ ਲੱਭਦੇ ਫਿਰਦੇ ਸੀ, ਸਾਡੇ ਲੋਕ ਗੁਲਾਮ ਬਣਨ ਲਈ ਉਹਦੇ ਮਗਰ ਫਿਰਦੇ ਸੀ ਇੱਕ ਹਿਸਾਬ ਦੇ ਨਾਲ, ਗੁਲਾਮ ਬਣਨ ਵਾਲੇ ਨਹੀਂ ਸੀ ਅਸਲ 'ਚ, ਇਸ ਕਰਕੇ ਉਹ ਵੀ ਰੋਕ ਰਹੇ ਸੀ ਉਹਨਾਂ ਨੂੰ।
ਹੂੰ ਹੂੰ ਜੀ ਜੀ।
ਫਿਰ ਉਹਨੇ ਵਾਪਸ ਆ ਕੇ ਤੁਸੀਂ ਦੇਖੋ ਵੀ ਗੁਰਦਿੱਤ ਸਿੰਘ ਹੋਰਾਂ ਨੇ ਜਿੱਦਾਂ ਦੇ ਸੰਘਰਸ਼ ਲੜੇ ਉਹ ਵੀ ਆਪਣੇ ਸਾਹਮਣੇ ਹੈ। ਚਲੋ ਅਜੇ ਇਹ ਵਿਸ਼ਾ ਅੱਜ ਨਹੀਂ ਹੈ, ਪਰ ਇਹਦੀ ਬੈਕਗਰਾਉਂਡ ਇਹ ਹੈ।
ਹੂੰ
ਮੈਂ ਜਿਹੜੀ ਗੱਲ ਦੱਸਾਂ, ਇਹ ਸ਼ੁਰੂ ਹੋਈ ਅਸਲ ਦੇ ਵਿੱਚ ਜਿੱਥੇ ਜਿੱਥੇ ਗਏ ਉੱਥੇ ਜਾ ਕੇ ਉਹਨਾਂ ਨੇ ਇਸ ਤਰੀਕੇ ਨਾਲ ਨਹੀਂ ਹੈ ਕਿ ਜਿਸ ਤਰ੍ਹਾਂ ਬਲੈਕ ਮਾਈਗ੍ਰੇਸ਼ਨ ਹੋਈ ਸੀ ਕਿ ਉਹ ਆਏ ਤੇ ਉਹਨਾਂ ਦੇ ਥੱਲੇ ਲੱਗ ਗਏ, ਵੱਧ ਤੋਂ ਵੱਧ ਫੁੱਟਬਾਲ ਖੇਡਣ ਲੱਗ ਗਏ।
ਹੂੰ ਹੂੰ ਜੀ ਜੀ ਬਿਲਕੁਲ ਬਿਲਕੁਲ।
ਸਾਡੇ ਲੋਕ ਉਹਨਾਂ ਨਾਲੋਂ ਜ਼ਿਆਦਾ ਵਿਕਸਿਤ ਨੇ ਉਸ ਰੂਪ ਦੇ ਵਿੱਚ। ਚੀਨ ਦੇ ਵਿੱਚ ਬਹੁਤ ਮਾਈਗ੍ਰੇਸ਼ਨ ਹੋਈ ਹੈ, ਚਾਈਨਾ ਵਾਲੇ ਜਿੱਥੇ ਜਾਂਦੇ ਨੇ ਆਪਣਾ ਚਾਈਨਾ ਟਾਊਨ ਬਣਾ ਕੇ ਬੈਠ ਜਾਂਦੇ ਨੇ, ਬਸ ਉਹ ਤੋਂ ਅੱਗੇ ਕੁਝ ਨਹੀਂ ਹੁੰਦਾ।
ਹੂੰ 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 ਜੀ।
ਜਾਂ ਸਾਡੇ ਉੱਥੇ ਹਰ ਗੱਲ ਦੇ ਵਿੱਚ ਹਿੱਸਾ ਲੈਂਦੇ ਨੇ, ਪੂਰੀ ਐਨ ਖੁੱਲ੍ਹ ਕੇ ਵਿਚਰਦੇ ਨੇ ਔਰ ਉਹਨਾਂ ਨੂੰ ਕੁਐਸਚਨ ਵੀ ਕਰਦੇ ਨੇ ਜਿੱਥੇ ਹੁੰਦਾ। ਪਰ ਉਹਨਾਂ ਲੋਕਾਂ ਦੀ ਵੀ ਸੇਵਾ ਕਰਦੇ ਨੇ। ਦੇਖੋ, ਇੰਨੀ ਵੋਟਿੰਗ ਆਪਣੀ ਥੋੜ੍ਹਾ ਹੋਊਗੀ, ਮਤਲਬ 10 ਬੰਦੇ ਚੁਣੇ ਜਾਣੇ ਇੰਗਲੈਂਡ ਦੇ ਵਿੱਚ MP, ਇੰਨੀ ਥੋੜ੍ਹਾ ਸਾਡੇ ਮਾਈਗ੍ਰੈਂਟਸ ਦੀਆਂ ਹੈਗੀਆਂ ਨੇ। ਫਿਰ ਸਾਡੇ ਕੋਲ ਗੁਜਰਾਤੀ ਮਾਈਗ੍ਰੈਂਟ ਨੇ, ਹੋਰ ਨੇ, ਪਰ ਉਹ ਇਹਨਾਂ ਦੇ ਮੁਕਾਬਲੇ ਉਸ ਤਰੀਕੇ ਦੇ ਨਾਲ ਪਬਲਿਕ ਲਾਈਫ ਦੇ ਵਿੱਚ ਓਨਾ ਖੁੱਲ੍ਹ ਕੇ ਨਹੀਂ ਅੱਗੇ। ਇਹਦੇ 'ਚ ਮੈਂ ਸਮਝਦਾ ਗੁਰੂਆਂ ਦੀ ਵੀ ਥੋੜ੍ਹੀ ਕਿਰਪਾ ਹੈਗੀ ਹੈ ਕਿ ਸਾਡੇ ਪਬਲਿਕ ਲਾਈਫ ਦੇ ਵਿੱਚ ਉੱਧਰ ਵੈਸਟ ਦੇ ਵਿੱਚ ਸੇਵਾ ਜ਼ਿਆਦਾ ਹੈ। ਸੇਵਾ ਭਾਵ ਜਿਹੜਾ ਪੰਜਾਬੀਆਂ 'ਚ, ਸਿੱਖਾਂ 'ਚ ਖਾਸ ਕਰਕੇ, ਮਤਲਬ ਸੀਰੀਆ ਤੱਕ ਲੰਗਰ ਲਾਉਣੇ, ਕਰੋਨੇ ਦੇ ਦੌਰਾਨ ਆਕਸੀਜਨ ਦੇ ਲੰਗਰ ਲਾ ਦੇਣੇ, ਇਹ ਆਮ ਕਮਿਊਨਿਟੀ ਨਹੀਂ ਕੋਈ ਕਰ ਸਕਦੀ, ਕਿਉਂਕਿ ਸੇਵਾ ਦਾ ਮਹੱਤਵ ਬਹੁਤ ਸਾਰਾ ਹੈ। ਅੱਛਾ, ਉਹ ਪਬਲਿਕ ਲਾਈਫ ਦੇ ਵਿੱਚੋਂ ਕੰਮ ਆਉਂਦਾ, ਇਸ ਕਰਕੇ ਇਹ ਜਲਦੀ ਉੱਥੇ ਮਕਬੂਲ ਹੋ ਜਾਂਦੇ ਨੇ, ਜਲਦੀ ਲੀਡਰ ਵੀ ਬਣ ਜਾਂਦੇ। ਸਮਝਿਆ ਜੀ, ਹੋਰ ਸਾਰੇ ਆਸਪੈਕਟ ਆਪਾਂ ਛੱਡ ਵੀ ਦਈਏ ਤਾਂ ਇਹ ਕੁਝ ਫੈਕਟਰ ਹੈਗੇ ਨੇ ਜਿਹੜੇ ਪੰਜਾਬੀਆਂ ਨੂੰ ਇੱਕ ਨੇਚਰਲ ਬੋਰਨ ਲੀਡਰ ਬਣਾ ਦਿੰਦੇ ਨੇ। ਇਸ ਕਰਕੇ ਉਹ ਹੈ ਕਿ ਦੂਜਿਆਂ ਨਾਲੋਂ ਅੱਗੇ ਲੰਘ ਜਾਂਦੇ ਨੇ। ਜੇ ਤੁਸੀਂ ਉੱਥੇ ਦੀ ਡੈਮੋਗ੍ਰਾਫਿਕ ਸਿਚੁਏਸ਼ਨ ਦੇਖੋ, ਪਾਪੂਲੇਸ਼ਨ ਦੇਖੋ, ਉਹਦੇ ਮੁਕਾਬਲੇ ਜਿਹੜੀ ਰਿਪਰੈਜ਼ੈਂਟੇਸ਼ਨ ਹੈ ਪੰਜਾਬੀਆਂ ਦੀ ਕੈਨੇਡਾ ਦੇ ਵਿੱਚ ਵੀ, ਇੰਗਲੈਂਡ ਦੇ ਵਿੱਚ ਵੀ, ਈਵਨ ਅਮਰੀਕਾ ਦੇ ਵਿੱਚ ਲਾਈਫ ਜਿਹੜੀ ਪਾਰਟੀਸਪੇਸ਼ਨ ਹੈ ਉਹ ਜ਼ਿਆਦਾ ਹੈ। ਉੱਥੇ ਵੀ ਉਹ ਵੋਟਾਂ ਨੂੰ ਪ੍ਰਭਾਵਿਤ ਕਰਦੇ ਨੇ, ਸਟੇਟ ਵੀ ਉਹਨਾਂ ਦੇ ਕੋਲ ਆਉਂਦੀ ਹੈ ਜਿੱਥੇ ਜਿੱਥੇ ਉਹਨਾਂ ਦਾ ਪ੍ਰਭਾਵ ਹੈਗਾ ਉਸ ਤਰੀਕੇ ਦੇ ਨਾਲ। ਤੋ ਇਹ ਇੱਕ ਆਪਣੇ ਆਪ 'ਚ ਮੈਂ ਸਮਝਦਾ ਪੋਜ਼ਿਟਿਵ ਗੱਲ।
ਬਿਲਕੁਲ, ਆਪਣੇ ਆਪ ਦੇ ਵਿੱਚ ਇੱਕ ਇਤਿਹਾਸ ਵੀ ਰਚਿਆ ਜਾ ਰਿਹਾ ਹੈ।
ਬਿਲਕੁਲ।
ਆਬਾਦੀ ਦੀ ਲੈ ਲਈਏ, ਹੋਰ ਸਾਰਾ ਕੁਝ ਲੈ ਲਈਏ। ਜੀ ਬਿਲਕੁਲ।
ਮਤਲਬ ਜਿੱਥੇ ਉਹ ਜਾਂਦੇ ਨੇ ਛੋਟਾ ਜਿਹਾ ਪੰਜਾਬ ਬਣਾ ਲੈਂਦੇ ਨੇ, ਪਰ ਉਹ ਪੰਜਾਬ ਚਾਈਨਾ ਟਾਊਨ ਦੀ ਤਰ੍ਹਾਂ ਇਨਕਲੋਜ਼ਡ ਨਹੀਂ ਹੁੰਦਾ, ਖੁੱਲ੍ਹਾ ਹੈ ਉਹ। ਮਤਲਬ ਇਹ ਹੈ ਕਿ ਤੁਸੀਂ ਦੇਖੋ ਨਾ, ਉਹਦਾ ਕੋਈ ਉਸ ਤਰੀਕੇ ਦੇ ਨਾਲ ਨਹੀਂ ਜ਼ਿਕਰ ਇੱਥੇ ਬਣਦਾ ਵੈਸੇ ਤਾਂ। ਹਰਭਜਨ ਸਿੰਘ ਯੋਗੀ ਉੱਥੇ ਗਏ, ਕਿੰਨੇ ਅੰਗਰੇਜ਼ਾਂ ਨੂੰ ਸਿੱਖ ਹੀ ਬਣਾ ਦਿੱਤਾ ਸੀਗਾ। ਉਹਨਾਂ ਦਾ ਖਾਸ ਕਿਸਮ ਦਾ ਕਲਟ ਸੀ ਆਪਣਾ ਇੱਕ ਉਹਨਾਂ ਨੇ ਬਣਾਏ। ਪਰ ਇਹ ਇੱਕ ਆਪਣੇ ਆਪ ਵੱਡੀ ਗੱਲ ਹੈ ਮੇਰੇ ਖਿਆਲ ਦੇ ਵਿੱਚ ਕਿ ਪੰਜਾਬੀਆਂ ਦੇ ਵਿੱਚ ਇਹ ਕਾਮਨ ਚੀਜ਼ ਹੈ, ਚਾਹੇ ਉਹ ਪਾਕਿਸਤਾਨੀ ਵੀ ਨੇ, ਪਰ ਜਿਹੜੇ ਪੰਜਾਬੀ ਸਿੱਖ ਨੇ ਉਹਨਾਂ 'ਚ ਹੋਰ ਵੀ ਜ਼ਿਆਦਾ ਹੈ, ਕਿਉਂਕਿ ਗੁਰੂਆਂ ਨੇ ਸੇਵਾ ਦਾ ਮਾਦਾ ਪਾ ਦਿੱਤਾ ਹੈ ਤੇ ਉਹ ਝਿਜਕਦੇ ਨਹੀਂ ਹਨ। ਇਹ ਨਹੀਂ ਵੀ ਹੱਥ ਜਾਣਗੇ ਇੱਦਾਂ ਹੋ ਜਾਊਗਾ ਜਾਂ ਕੋਈ ਦੁੱਖ ਦੇ ਵਿੱਚ ਉਹਦੀ ਮਦਦ ਕਰਨ ਦੇ ਵਿੱਚ ਪਿੱਛੇ ਨਹੀਂ ਹਟਦੇ। ਪਰ ਇਹ ਬਹੁਤ ਵੱਡੀ ਸਮਝਦਾ ਐਜ਼ ਏ ਹਿਊਮਨ ਰਿਸੋਰਸ, ਮਨੁੱਖਤਾ ਦੇ ਤੌਰ ਤੇ, ਇਨਸਾਨੀਅਤ ਦੇ ਤੌਰ ਤੇ ਵੱਡੀਆਂ ਵੈਲਿਊਜ਼ ਨੇ।
ਕਿਉਂਕਿ ਜਦੋਂ ਸਿਆਸਤ ਵਿੱਚ ਜਾਣਾ ਹੈ ਕਿਸੇ ਨੇ ਤਾਂ ਉਹ ਨੈਚੁਰਲੀ ਉਹਦੀ ਸਮਾਜ ਸੇਵਾ ਇੱਕ ਅੰਸ਼ ਹੈਗੀ ਹੈ। ਪਰ ਇੱਥੇ ਸਵਾਲ ਹੈ ਕਿ ਕੀ ਪੰਜਾਬੀ ਕੌਮਾਂਤਰੀ ਪੱਧਰ ਉੱਤੇ ਇਹ ਕਾਫੀ ਧਾਕ ਜਮਾ ਰਹੇ ਨੇ, ਜਿੱਥੇ ਕਿ ਉਸ ਕਦਰ ਪੰਜਾਬੀਆਂ ਦੀ ਜਾਂ ਸਿੱਖਾਂ ਦੀ ਆਬਾਦੀ ਨਹੀਂ ਹੈ। ਪਰ ਸਵਾਲ ਹੈ ਕਿ ਕੀ ਪੰਜਾਬੀਆਂ ਨੂੰ ਕੋਈ ਸਿਖਾਇਆ ਜਾ ਰਿਹਾ ਵੀ ਤੁਸੀਂ ਸਿਆਸਤ ਕਿਵੇਂ ਕਰਨੀ ਹੈ, ਤੁਸੀਂ ਸਿਆਸਤ ਵੱਲ ਵਧਣਾ ਹੈ? ਪਰ ਡਾਕਟਰ ਸਾਹਿਬ, ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਇੱਕ ਵੱਡਾ ਜਿਹੜਾ ਸੇਵਾ ਦਾ ਮਿਸ਼ਨ ਬਾਬੇ ਨਾਨਕ ਜੀ ਤੋਂ ਤੁਰਿਆ, 20 ਰੁਪਏ ਦਾ ਲੰਗਰ, ਉਹ ਵੀ ਇੱਕ ਵੱਡਾ ਕਾਰਨ, ਇੱਕ ਜ਼ਰੀਆ ਬਣ ਕੇ ਵਿਖਾਈ ਦੇ ਰਿਹਾ ਜੀ।
ਬਿਲਕੁਲ ਜੀ, ਬਿਲਕੁਲ। ਦੇਖੋ, ਉਹ ਆਪਣੇ ਆਪ ਦੇ ਵਿੱਚ ਉਹਦੇ ਪਿੱਛੇ ਇੱਕ ਬਹੁਤ ਵੱਡੀ ਕਹਿ ਲਓ, ਜਿਵੇਂ ਗੁਜਰਾਤੀਆਂ ਦੇ ਵਿੱਚ ਇਹ ਹੈ ਕਿ ਪੈਸਾ ਕਮਾਉਣ ਦੀ ਉਹਨਾਂ ਦੇ ਜੀਨਸ ਦੇ ਵਿੱਚ ਹੈ,
ਹੂੰ ਜੀ।
ਕੁਛ ਵੀ ਤੁਹਾਨੂੰ ਵੇਚ ਦੇਣਗੇ। ਜਿਸ ਤਰੀਕੇ ਨਾਲ ਮਾਰਕਸ ਨੇ ਲਿਖਿਆ ਸੀ, ਕਹਿੰਦਾ ਵੀ ਸਰਮਾਏਦਾਰ ਨੂੰ ਜੇ ਤੁਸੀਂ ਫਾਂਸੀ ਲਾ ਦਿਓ ਨਾ, ਕਹਿੰਦਾ ਉਹ ਫਿਰ ਵੀ ਮਰਦਾ ਮਰਦਾ ਵੀ ਕਹੂਗਾ ਰੱਸਾ ਮੇਰੇ ਤੋਂ ਖਰੀਦ ਲਓ।
ਹੂੰ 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 ਹੂੰ
ਉਹਨਾਂ 'ਚ ਇਹ ਭਾਵਨਾ ਸੀ। ਸਾਡੇ ਤੋਂ ਉਲਟ ਹੈ ਕਿ ਜਿੰਨਾ ਕੁ ਹੈਗਾ ਕੋਲ ਉਹ ਵੀ ਵੰਡ ਕੇ ਛਕਾ ਦਿਓ, ਕੋਈ ਗੱਲ ਨਹੀਂ ਹੈ। ਪਰ ਦੂਜੀ ਜਿਹੜੀ ਉਹ ਤੋਂ ਵੀ ਵੱਡੀ ਮੈਂ ਸਮਝਦਾ ਗੱਲ ਇਹ ਹੈ, ਉਹ ਹੈ ਕਿ ਜਿਹੜਾ ਗੁਰੂ ਗੋਬਿੰਦ ਸਿੰਘ ਦਾ ਹੈ ਨਾ ਕਿ ਜ਼ੁਲਮ ਨਾ ਤਾਂ ਕਰਨਾ ਨਾ ਸਹਿਣਾ, ਜ਼ੁਲਮ ਸਹਿੰਦੇ ਜਿੱਥੇ ਕਿਤੇ ਕੋਈ ਸਖਤੀਆਂ ਨੇ, ਜਿੱਥੇ ਕੋਈ ਕਿਤੇ ਕੋਈ ਡਿਸਕ੍ਰਿਮੀਨੇਸ਼ਨ ਹੈ, ਉਹਨੂੰ ਕੁਐਸਚਨ ਕਰਨ ਵਾਲੇ ਲਗਭਗ ਪਹਿਲੇ ਪੰਜਾਬੀ ਉਹ ਹੁੰਦੇ ਨੇ।
ਹੂੰ ਜੀ। ਹੂੰ ਹੂੰ ਜੀ।
ਹਾਲਾਂਕਿ ਮਾੜਾ ਪਾਸਾ ਵੀ ਹੈ ਕਿ ਜਦੋਂ ਆਪਣੇ ਕੋਲ ਸੱਤਾ ਆ ਜਾਂਦੀ ਤਾਂ ਜ਼ੁਲਮ ਕਰਨ ਤੋਂ ਝਿਜਕਦੇ ਵੀ ਨਹੀਂ। ਪੂਰਾ ਪਾਠ ਨਹੀਂ ਪੜ੍ਹਿਆ ਅਜੇ, ਪਰ ਇਹ ਹੈ ਕਿ ਜਿੱਥੇ ਕਿਤੇ ਕੋਈ ਟੱਕਰ ਹੈ, ਜਿੱਥੇ ਕਿਤੇ ਕੋਈ ਸਟੇਟ ਜਾਂ ਕੋਈ ਹੋਰ ਮਤਲਬ ਕੋਈ ਧੱਕਾ ਹੈਗਾ, ਤਾਂ ਉਹ ਧੱਕੇ ਦੇ ਖਿਲਾਫ ਖੜ੍ਹੇ ਹੋਣ ਲਈ ਕੋਈ ਝਿਜਕ ਨਹੀਂ ਹੈ। ਦੂਜੀਆਂ ਕੰਟਰੀਜ਼ ਨੇ ਜਿਹੜੀਆਂ, ਉਹਨਾਂ ਦੀ ਟੋਲਰੈਂਸ, ਉਹਨਾਂ ਦੀ ਜ਼ੁਲਮ ਝੱਲਣ ਦੀ ਸ਼ਕਤੀ ਕਹਿ ਲਓ ਵੱਧ ਹੈ।
ਹੂੰ
ਇਹ ਬਿਲਕੁਲ ਬਰਦਾਸ਼ਤ ਨਹੀਂ ਕਰਦੇ, ਖੜ੍ਹੇ ਹੋ ਜਾਂਦੇ ਨੇ ਕਿ ਠੀਕ ਹੈ, ਕੋਈ ਗੱਲ ਨਹੀਂ, ਜੋ ਹੋਊਗਾ ਦੇਖ ਲਾਂਗੇ।
ਹੂੰ ਹੂੰ ਹੂੰ
ਪਰ ਇਹ ਵੀ ਲੀਡਰਸ਼ਿਪ 'ਚ ਇਹ ਵੀ ਬੜੀ ਮੈਟਰ ਕਰਦੀ ਹੈ।
ਹਾਂਜੀ, ਬਿਲਕੁਲ ਬਿਲਕੁਲ। ਭਾਵੇਂ ਕਿ ਜਿਹੜਾ ਪੰਜਾਬੀਆਂ ਦਾ ਜਿਹੜਾ ਮੂਲ ਰਾਜ ਕਹਿ ਲਈਏ ਕਿ ਭਾਰਤ ਦੇ ਵਿੱਚ ਪੰਜਾਬ, ਉਹ ਬੜਾ ਵੰਡਿਆ ਮਤਲਬ ਗਿਆ ਪਿਛਲੇ ਸਮੇਂ, ਉਹਦੀ ਵੰਡ ਵੰਡਾਈ ਦਾ ਜਿਹੜਾ ਦੌਰ ਹੈ ਹਕੂਮਤਾਂ ਵੱਲੋਂ ਹਾਲੇ ਵੀ ਜਾਰੀ ਹੈ। ਪਰ ਦੂਜੇ ਬੰਨੇ ਪੰਜਾਬੀ ਆਪਣੀਆਂ ਜਿਹੜੀਆਂ ਸਿਆਸੀ ਪਹਿਲਾਂ, ਸਮਾਜ ਸੇਵਾ ਦੀਆਂ ਪਹਿਲਾਂ, ਉਹ ਕੌਮਾਂਤਰੀ ਪੱਧਰ ਉੱਤੇ ਉਹ ਬੇਰੋਕ ਟੋਕ ਪਾਈ ਜਾ ਰਹੇ।
ਬਿਲਕੁਲ ਜੀ, ਬਿਲਕੁਲ। ਇੱਕ ਜ਼ਰੂਰ ਹੈ ਜੀ, ਕਿਉਂਕਿ ਸਟੇਟ ਨਹੀਂ ਰਹੀ ਇੱਥੇ, ਰਣਜੀਤ ਸਿੰਘ ਦਾ ਟਾਈਮ ਥੋੜ੍ਹਾ ਰਿਹਾ, ਸਾਨੂੰ ਸੱਤਾ ਦੇ ਨਾਲ ਭਿੜਨਾ ਤਾਂ ਆਉਂਦਾ ਹੈ, ਸੱਤਾ ਪ੍ਰਾਪਤ ਕਰਕੇ ਸਾਂਭਣੀ ਨਹੀਂ ਆਉਂਦੀ।
ਹੂੰ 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 ਜੀ ਜੀ ਜੀ।
ਇਹ ਮਤਲਬ ਇਹ ਇੱਕ ਵੀਕਨੈਸ ਵੀ ਹੈਗੀ ਹੈ ਕਿ ਕਿਉਂਕਿ ਸਟੇਟ ਨਹੀਂ ਰਹੀ, ਸਟੇਟ ਨੂੰ ਕਦੇ ਅਸੀਂ ਆਪਣਾ ਨਹੀਂ ਸਮਝਿਆ, ਸਟੇਟ ਕਰਾਫਟ ਦੇ ਵਿੱਚ ਪੰਜਾਬੀ ਓਨੇ ਕਾਮਯਾਬ ਨਹੀਂ ਹੈਗੇ। ਪਰ ਸਟੇਟ ਨੂੰ ਚੈਲੰਜ ਕਰਨਾ, ਲੀਡਰੀ ਕਰਨੀ ਕਿਸੇ ਵੀ ਖੇਤਰ ਦੇ ਵਿੱਚ, ਉਹ ਚਾਹੇ ਮਿਲਟਰੀ ਹੈ, ਚਾਹੇ ਉਹ ਅਕੈਡਮਿਕਸ ਵੀ ਹੈ, ਚਾਹੇ ਉਹ ਮਤਲਬ ਇਵਨ ਡਾਕਟਰ ਨੇ, ਜਿਹੜੇ ਵਕੀਲ ਨੇ, ਜਿੱਥੇ ਵੀ ਜਿਹੜੇ ਵੀ ਮਹਿਕਮੇ 'ਚ ਹੈਗੇ, ਉੱਥੇ ਉਹ ਆਪਣਾ ਮਤਲਬ ਜਲਵਾ ਦਿਖਾਉਂਦੇ ਨੇ ਜ਼ਰੂਰ।
ਹੂੰ
ਪਰ ਉਹ ਕੁਦਰਤੀ ਗੱਲ ਹੈ, ਪਬਲਿਕ ਲਾਈਫ ਦੇ ਵਿੱਚ ਫਿਰ ਉਹ ਕਿਸੇ ਨਾ ਕਿਸੇ ਹਿਸਾਬ ਦੇ ਨਾਲ ਪਬਲਿਕ ਹਾਈਲਾਈਟ ਦੇ ਵਿੱਚ, ਲਾਈਮਲਾਈਟ ਦੇ ਵਿੱਚ ਆ ਜਾਂਦੇ ਨੇ।
ਹੂੰ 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 ਹੂੰ
ਪਰ ਮੇਰਾ ਖਿਆਲ ਹੈ ਚੰਗੀ ਗੱਲ ਹੈ, ਸਗੋਂ ਇਹਨੂੰ ਇਹ ਹੈ ਕਿ ਇਹਨੂੰ ਹੋਰ ਕਲਟੀਵੇਟ ਕਰਨਾ ਚਾਹੀਦਾ ਸਾਰੇ ਪੰਜਾਬੀਆਂ ਨੂੰ ਰਲ ਕੇ ਪੋਜ਼ੀਟਿਵਲੀ। ਪਰ ਕਈ ਆਪਣੇ ਇੱਥੇ ਐਟੀਟਿਊਡ ਇਸ ਤਰ੍ਹਾਂ ਦਾ ਵੀ ਹੈਗਾ ਕਿ ਉੱਥੇ ਕਿਉਂਕਿ ਉੱਥੇ ਦੇ ਸਿਟੀਜ਼ਨ ਬਣ ਗਏ ਨੇ, ਉੱਥੇ ਦੀਆਂ ਵੈਲਿਊਜ਼ ਨੂੰ ਉਹ ਕੈਰੀ ਕਰਦੇ ਨੇ,
ਹੂੰ ਜੀ।
ਉਹਦਾ ਇਸ ਪੰਜਾਬ ਨੂੰ ਕਿੰਨਾ ਕੁ ਫਾਇਦਾ ਹੋਊਗਾ? ਮੇਰਾ ਖਿਆਲ ਹੈ ਉਹਦਾ ਇਹ ਹੈ ਕਿ ਇੱਕ ਬ੍ਰਾਂਡ ਐਂਬੈਸਡਰ ਦੇ ਤੌਰ ਤੇ ਤਾਂ ਠੀਕ ਹੈ, ਪਰ ਉੱਥੇ ਦੇ ਫਾਰਮੂਲੇ ਇੱਥੇ ਨਹੀਂ ਲਾਗੂ ਹੁੰਦੇ।
ਹੂੰ ਜੀ।
ਪਰ ਇੱਥੇ ਵਾਲੇ ਫਾਰਮੂਲੇ ਵੀ ਇਨ ਬਿਨ ਉੱਥੇ ਨਹੀਂ ਲਾਗੂ ਹੁੰਦੇ। ਜਿਹੜੀਆਂ ਬੇਸਿਕ ਇਨਸਾਨੀ ਵੈਲਿਊਜ਼ ਨੇ ਉਹ ਤਾਂ ਸਾਰੀ ਜਗ੍ਹਾ ਲਾਗੂ ਹੁੰਦੀਆਂ ਨੇ। ਪਰ ਕਿ ਅਦਰਵਾਈਜ਼ ਫਿਰ ਜੇ ਕ੍ਰਾਈਮ 'ਚ ਪੈ ਜਾਂਦੇ ਨੇ, ਉਹਦੇ 'ਚ ਵੀ ਆਪਾਂ ਦੇਖਿਆ ਕਿ ਕੈਨੇਡਾ ਦੇ ਜਿਹੜੇ 10 ਗੈਂਗਸਟਰ ਸੀ ਉਹਨਾਂ ਚੋਂ 8-9 ਆਪਣੇ ਹੀ ਸੀ, ਉਹ ਹਿੱਸਾ ਵੀ ਹੈਗਾ ਇੱਕ ਮਤਲਬ।
ਹੂੰ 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 ਜੀ।
ਸੋ ਉਹਨੂੰ ਛੱਡ ਕੇ ਸਗੋਂ ਮੇਰਾ ਖਿਆਲ ਹੈ ਵੀ ਇਹ ਜਿਹੜੇ ਸੇਵਾ ਵਾਲਾ ਤੱਤ ਹੈ ਇਹਨੂੰ ਜੇ ਕਰਨ ਤਾਂ ਪੰਜਾਬ ਦੀ ਸਾਰੇ ਥਾਈਂ ਸ਼ਾਨ ਬਣ ਸਕਦੀ।
ਹੂੰ ਹੂੰ ਬਾਕੀ ਉੱਥੇ ਜਿਵੇਂ ਰਿਸ਼ੀ ਸੁਨਕ ਜਿਹੜੇ ਭਾਰਤੀ ਮੂਲ ਦੇ ਸਨ, ਉਹਨਾਂ ਦੀ ਆਪਣੀ ਪਾਰਟੀ ਕੰਜ਼ਰਵੇਟਿਵ ਜਿਹੜੀ ਹੈ ਉਹ ਬੁਰੀ ਤਰ੍ਹਾਂ ਹਾਰੀ ਹੈ। ਕਹਿਣ ਦਾ ਭਾਵ ਕਿ ਲੇਬਰ ਪਾਰਟੀ ਨੇ ਕਾਫੀ ਉੱਥੇ ਹੂੰਝਾ ਫੇਰਿਆ। ਤਾਂ 14 ਸਾਲਾਂ ਬਾਅਦ ਵਾਪਸੀ ਹੁੰਦੀ ਹੈ ਲੇਬਰ ਪਾਰਟੀ ਦੇ ਵਿੱਚੋਂ ਵੱਡੀ ਪੱਧਰ ਉੱਤੇ ਪੰਜਾਬੀਆਂ ਦੀ ਜਿੱਤ ਬਣਨੀ, ਕਹਿਣ ਦਾ ਭਾਵ ਕਿ ਇਹਨਾਂ ਦਾ ਕਾਫੀ ਸਿਆਸੀ ਲਿਹਾਜ਼ ਦਾ ਸੰਬੰਧ ਉੱਥੋਂ ਦੀ ਲੇਬਰ ਪਾਰਟੀ ਨਾਲ ਹੈਗਾ।
ਦੇਖੋ, ਲੇਬਰ ਪਾਰਟੀ ਜਿਹੜੀ, ਇੱਕ ਤਾਂ ਜਿਹੜੇ ਰਿਸ਼ੀ ਸੁਨਾਕ ਸੀਗੇ ਉਹ ਵੀ ਇੰਸੀਡੈਂਟਲੀ ਉਹ ਵੀ ਪੰਜਾਬੀ ਮੂਲ ਦੇ ਹੀ ਸੀ।
ਹੂੰ ਹੂੰ ਜੀ ਜੀ ਜੀ।
ਇਹਦੇ ਤੇ ਪਤਾ ਨਹੀਂ ਹੁਣ ਮਾਣ ਕਰਨਾ ਚਾਹੀਦਾ ਸਾਨੂੰ ਜਾਂ ਮਤਲਬ ਸ਼ਰਮਿੰਦੇ ਚਾਹੀਦਾ,
ਹਾਂ, ਕਿਉਂਕਿ ਉਹ ਹਾਂ ਬਿਲਕੁਲ ਬਿਲਕੁਲ ਉਹ ਸਾਈਡ ਤੇ ਹੋਏ ਨੇ। ਜੀ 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 ਬਿਲਕੁਲ।
ਪਰ ਹੈ ਉਹ ਪੰਜਾਬੀ ਮੂਲ ਦੇ ਸੀ।
ਪਰ ਉਹਨਾਂ ਨੇ ਰਾਜ ਭਾਗ ਤਾਂ ਕਰ ਦਿਖਾਇਆ ਨਾ ਉੱਥੇ ਗੋਰਿਆਂ ਦੀ ਧਰਤੀ ਦੇ ਵਿੱਚ ਉਹਨਾਂ ਨੇ ਆਪਣਾ ਸਿੱਕਾ ਧਾਕ ਜਮਾ ਲਿਆ ਜੀ।
ਹਾਂ, ਮਤਲਬ ਤਾਂ ਸਿਰਜਿਆ ਗਿਆ ਨਾ ਫਿਰ ਵੀ।
ਹਾਂਜੀ ਹਾਂ।
ਪਰ ਇਹ ਹੈ ਕਿ ਉਹ ਬੇਸਿਕਲੀ ਕੰਜ਼ਰਵੇਟਿਵ ਉਹਦੇ ਨਾਲ ਸੀਗੇ। ਤੇ ਜੇ ਤੁਸੀਂ ਇਹਨਾਂ ਇਲੈਕਸ਼ਨਾਂ ਨੂੰ ਦੇਖੋ ਜਾਂ ਅਮਰੀਕਾ ਦੇ ਵਿੱਚ ਵੀ ਜੋ ਕੁਛ ਹੋ ਰਿਹਾ, ਯੂਰਪ ਦੇ ਵਿੱਚ ਵੀ ਥੋੜ੍ਹੇ ਬਹੁਤ ਫਰਕ ਨਾਲ ਈਰਾਨ ਦਾ ਰਿਜ਼ਲਟ ਵੀ ਆਇਆ ਹੈ, ਵਰਲਡ ਚੇਂਜ ਹੋ ਰਿਹਾ।
ਹਾਂਜੀ।
ਕਈ ਥਾਵਾਂ ਦੇ ਉੱਪਰ ਤਾਂ ਬਹੁਤ ਜ਼ਿਆਦਾ ਲੋਕ ਕੱਟੜਤਾ ਵੱਲ ਨੂੰ ਵੀ ਜਾ ਰਹੇ ਨੇ, ਪਰ ਮੋਟੇ ਤੌਰ ਤੇ ਕਿਉਂਕਿ ਕੰਜ਼ਰਵੇਟਿਵ ਉਸ ਰੂਪ ਦੇ ਵਿੱਚ ਕੱਟੜ ਨੇ, ਮਾਈਗ੍ਰੈਂਟਸ ਦੇ ਖਿਲਾਫ ਨੇ, ਆਪਣੇ ਜਿਹੜੇ ਮਾਈਗ੍ਰੈਂਟਸ ਨੇ ਉਹ ਜ਼ਿਆਦਾ ਲੇਬਰ ਪਾਰਟੀ 'ਚ ਨੇ। ਜਿਹੜੇ 10 MP ਬਣੇ ਨੇ ਇਹਨਾਂ ਦਾ ਵੀ ਜ਼ਿਆਦਾ ਉੱਧਰਲੇ ਪਾਸੇ ਹੀ ਹੈ, ਕਿਉਂਕਿ ਉਹ ਮਜ਼ਦੂਰ ਪੱਖੀ ਹੈ, ਗਰੀਬ ਪੱਖੀ ਹੈ।
ਹੂੰ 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 ਜੀ ਜੀ।
ਮਤਲਬ ਜਿਹੜੀ ਕੰਜ਼ਰਵੇਟਿਵ ਪਾਰਟੀ ਸੀ ਉਹਦੀਆਂ ਪਾਲਿਸੀਜ਼ ਨੇ ਜਿਹੜੀਆਂ ਅਸਲ ਦੇ ਵਿੱਚ ਉਹਨਾਂ ਦੀ ਡਿਫੀਟ ਹੋਈ ਹੈ। ਰਿਸ਼ੀ ਸੁਨਾਕ ਚਲੋ ਉਹਨਾਂ ਨੂੰ ਲੀਡ ਕਰਦਾ ਸੀ, ਸਰਮਾਏਦਾਰ ਸੀ ਆਪ ਇੱਕ ਤਰੀਕੇ ਦੇ ਨਾਲ ਕਹਿ ਲਓ, ਪਰ ਇਹ ਹੈ ਕਿ ਉੱਥੋਂ ਉਹ ਜਿਹੜਾ ਉਹਦਾ ਮੈਸੇਜ ਜ਼ਿਆਦਾ ਗਹਿਰਾ ਹੈ ਕਿ ਇੱਕ ਤਾਂ ਉਹਨਾਂ ਨੇ ਜਿਹੜੀ ਲੇਬਰ ਪਾਰਟੀ ਨੇ ਆਪਣੀ ਪਾਲਿਸੀ ਚੇਂਜ ਕਰੀ ਵੀ ਅਸੀਂ ਇੰਡੀਆ ਨਾਲ ਠੀਕ ਰੱਖਾਂਗੇ, ਇਹ ਮਾਈਗ੍ਰੈਂਟਸ ਦੇ ਬਹੁਤ ਹੱਕ 'ਚ ਨਹੀਂ ਸੀ ਸੁਨਾਕ ਦੀ ਗੌਰਮੈਂਟ,
ਹੂੰ ਹੂੰ ਜੀ।
ਗਰੀਬਾਂ ਦੇ ਵੀ ਹੱਕ 'ਚ ਨਹੀਂ ਸੀ। ਇਹ ਸਿਰਫ ਇਹ ਹੈ ਕਿ ਅਮੀਰਾਂ ਨੂੰ ਹੋਰ ਅਮੀਰ ਕਰਨ ਵਾਲੀਆਂ ਪਾਲਿਸੀਜ਼ ਨੇ, ਜੇ ਮੋਟੇ ਲਫ਼ਜ਼
ਹੂੰ ਕਹਿੰਦਾ ਭਾਵ ਕਿ ਭਾਰਤ ਨਾਲ ਜਿਹੜਾ ਮੁਕਤ ਵਪਾਰ ਸਮਝੌਤਾ ਜਿਹੜਾ ਸਿਰੇ ਚੜ੍ਹਨ ਦੀ ਸੰਭਾਵਨਾ ਅੱਗੇ ਹੈਗੀ ਹੈ।
ਸੰਭਾਵਨਾ ਵਧੀ ਹੈ ਇਹਦੇ ਨਾਲ, ਵਧੀ ਹੈ।
ਹਾਂ ਵਧੀਆ। ਹਾਂਜੀ ਹਾਂਜੀ।
ਸੋ ਇਸ ਕਰਕੇ ਥੋੜ੍ਹਾ ਮੇਰਾ ਖਿਆਲ ਇਹ ਹੈ ਕਿ ਉਹ ਇੰਡੀਅਨ ਪਰਸਪੈਕਟਿਵ ਦੇ ਨਾਲ ਜਿਹੜੀ ਇਲੈਕਸ਼ਨ ਹੈ, ਬੇਸ਼ੱਕ ਉਹ ਇੰਡੀਅਨ ਮੂਲ ਦਾ ਬੰਦਾ ਹਾਰ ਗਿਆ, ਪਰ ਵੈਸੇ ਉਹ ਇੰਡੀਅਨ ਸਟੇਟ ਦੇ ਲਈ, ਇੰਡੀਅਨ ਸੁਸਾਇਟੀ ਦੇ ਲਈ ਫਾਇਦੇਮੰਦ ਹੋਊਗੀ ਸ਼ਾਇਦ।
ਹੂੰ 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 ਹੂੰ। ਬਾਕੀ ਉੱਥੇ ਜਿਹੜਾ ਪਿਛਲੀ ਸਰਕਾਰ ਸੀਗਾ ਉਹਨਾਂ ਨੂੰ ਜਿਹੜੀ ਹੈ ਰਸ਼ੀਆ ਯੂਕਰੇਨ ਦਾ ਮਾਮਲਾ ਸੀ ਉਹ ਵੀ ਥੋੜ੍ਹਾ ਜਿਹਾ ਭਾਰੂ ਪਿਆ।
ਬਿਲਕੁਲ, ਉਹ ਸਾਰਾ ਯੂਰਪ ਹੀ ਅਸਲ 'ਚ ਫਸਿਆ ਹੋਇਆ ਤੇ ਕਨਫਿਊਜ਼ ਹੋਇਆ ਹੋਇਆ ਬੇਸਿਕਲੀ। ਉਹ ਉਹਨਾਂ ਨੇ ਉੱਥੇ ਜਿਸ ਤਰੀਕੇ ਨਾਲ ਆਪਾਂ ਮਾਨ ਸਾਹਿਬ ਨੂੰ ਮੂਹਰੇ ਲਾ ਲਿਆ ਨਾ, ਉੱਥੇ ਵੀ ਇੱਕੋ ਕਮੇਡੀਅਨ ਸੀਗਾ ਅਸਲ ਦੇ ਵਿੱਚ, ਜ਼ੈਲੈਂਸਕੀ ਹੈ ਜਿਹੜਾ, ਉਹ ਉਹਨਾਂ ਨੇ ਅੱਗੇ ਲਾ ਲਿਆ।
ਹੂੰ ਜੀ
ਔਰ ਉਹ ਇੰਨਾ ਨਾਨ ਸੀਰੀਅਸ ਲੀਡਰ ਮੇਰਾ ਖਿਆਲ ਹੈ ਦੁਨੀਆ 'ਚ ਕਦੇ ਨਹੀਂ ਦੇਖਿਆ ਗਿਆ ਕਿ ਉੱਧਰ ਤੋਪਾਂ ਚੱਲਦੀਆਂ ਹੁੰਦੀਆਂ ਨੇ, ਉੱਧਰੋਂ ਫੋਟੋ ਸ਼ੂਟ ਕਰ ਰਿਹਾ ਹੁੰਦਾ ਟਾਈਮ ਮੈਗਜ਼ੀਨ ਦੇ ਲਈ, ਫੋਟੋ ਮੂਹਰੇ ਲਵਾਉਣ ਲਈ। ਸੋ ਉਹ ਬੇਸਿਕਲੀ ਯੂਰਪ ਨੇ ਉਹਨੂੰ ਮਤਲਬ ਚੱਕ ਕੇ ਫਸਾਉਣ ਦੀ ਕੋਸ਼ਿਸ਼ ਕਰੀ, ਉਹਨੇ ਸਾਰਿਆਂ ਨੂੰ ਫਸਾ ਲਿਆ। ਉਹ ਕਹਿੰਦੇ ਹੁੰਦੇ ਨਾ ਵੀ ਸਿਆਣੇ ਬੰਦੇ ਨਾਲ ਕਹਿੰਦੇ ਭੀਖ ਮੰਗੀ ਚੰਗੀ, ਮੂਰਖ ਨਾਲ ਰਾਜ ਕਰਨ ਨਾਲੋਂ।
ਹੂੰ
ਉਹਨਾਂ ਨੇ ਮੂਰਖ ਨਾਲ ਰਾਜ ਕਰਨ ਲੱਗ ਗਏ।
ਹੂੰ
ਉਹ ਅਮਰੀਕਾ ਨੂੰ ਵੀ ਮਤਲਬ ਹੁਣ ਬਦਨਾਮੀ ਹੋ ਰਹੀ ਹੈ ਉਹਨਾਂ ਦੀ ਵੀ, ਉਹ ਵੀ ਪਿੱਛੇ ਹਟਣ ਦੇ ਰਸਤੇ ਲੱਭਦੇ ਫਿਰਦੇ ਨੇ, ਯੂਰਪ ਵੀ ਲੱਭਦਾ ਫਿਰਦਾ। ਸੇਮ ਪੋਜੀਸ਼ਨ ਹੀ ਇਜ਼ਰਾਈਲ 'ਚ ਹੋ ਰਹੀ ਹੈ।
ਹੂੰ
ਦੇਖੋ, ਪਹਿਲਾਂ ਇਹ ਚੱਲ ਜਾਂਦਾ ਸੀ ਕੰਮ ਵੈਸਟ ਦਾ ਕਿ ਉਹ ਕੰਟਰੋਲ ਕਰਦੇ ਸੀ ਸਾਰੇ ਸਾਧਨ, ਸਾਰਾ ਹੀ ਕਰੰਸੀ, ਹੋਰ ਇਨਫੋਰਮੇਸ਼ਨ, ਮੀਡੀਆ, ਸਭ ਕੁਝ। ਹੁਣ ਵੈਸਟ ਹੈ ਜਿਹੜਾ ਬੇਸਿਕਲੀ ਉਹ ਥੱਲੇ ਜਾ ਰਿਹਾ, ਉਹਨਾਂ ਦੀ ਇਕੋਨੋਮੀ ਵੀ ਥੱਲੇ ਜਾ ਰਹੀ ਹੈ, ਸੁਸਾਇਟੀ ਵੀ ਥੱਲੇ ਜਾ ਰਹੀ ਹੈ, ਪੋਲਿਟਿਕਸ ਵੀ ਉਸ ਤਰ੍ਹਾਂ ਨਹੀਂ ਖੜੀ ਹੋ ਰਹੀ।
ਹੂੰ
ਇਹ ਕਰਕੇ ਉਹ ਇਹੋ ਜਿਹੀਆਂ ਸ਼ਰਾਰਤਾਂ ਨੂੰ ਪਹਿਲਾਂ ਤਾਂ ਉਹ ਕਰ ਦਿੰਦੇ ਸੀ ਹਿਊਮਨ ਰਾਈਟਸ ਤੇ ਕੋਈ ਨਾ ਕੋਈ ਪਰਦਾ ਪਾ ਲੈਂਦੇ ਸੀ ਮੀਡੀਆ ਦੇ ਵਿੱਚ, ਉਹ ਪਰਦੇ ਹੁਣ ਨਹੀਂ ਪੈ ਰਹੇ। ਉੱਥੇ ਵੀ ਇਜ਼ਰਾਈਲ ਦੇ ਵਿੱਚ ਵੀ ਹੁਣ ਉਹਨਾਂ ਨੂੰ ਉਹ ਮਹਿੰਗਾ ਪੈ ਰਿਹਾ ਜਿਹੜਾ ਨੇਤਨਯਾਹੂ ਉਹਨਾਂ ਨੇ ਮੂਹਰੇ ਲਾ ਲਿਆ, ਉਹੀ ਜ਼ੈਲੈਂਸਕੀ ਦੀ ਪੋਜੀਸ਼ਨ ਸੀਗੀ ਅਸਲ ਦੇ ਵਿੱਚ।
ਜੀ
ਸੋ ਉਹਦਾ ਰਿਜ਼ਲਟ ਹੈ ਕਿ ਦੁਨੀਆ ਦੇ ਵਿੱਚ ਜਿਹੜੀ ਕੱਟੜਤਾ ਹੈ, ਲੋਕ ਉਹ ਤੋਂ ਪਿੱਛੇ ਹਟਣਗੇ ਮੈਨੂੰ ਲੱਗਦਾ। ਇਰਾਨ ਇਸ ਤਰ੍ਹਾਂ ਹੀ ਹੋਇਆ,
ਹੂੰ ਹਾਂ ਬਿਲਕੁਲ, ਇਰਾਨ ਦਾ ਜਿਹੜੇ ਰਿਜ਼ਲਟ ਆਏ ਨੇ ਹੁਣ ਉਹ ਵੀ ਇਸ ਤਰ੍ਹਾਂ ਦਾ ਇੱਕ ਦੇ ਰਹੇ ਨੇ ਸੰਕੇਤ।
ਮਤਲਬ ਕੱਟੜਤਾ ਦੇ ਰਿਜ਼ਲਟ ਆਉਣੇ ਸਾਹਮਣੇ ਸ਼ੁਰੂ ਹੋ ਗਏ ਨੇ।
ਜੀ
ਹਾਲਾਂਕਿ ਫਰਾਂਸ ਦੇ ਵਿੱਚ ਹੋਰ ਕੱਟੜ ਲੋਕ ਮਤਲਬ ਬਣੇ ਨੇ, ਇਸਲਾਮੋਫੋਬੀਆ ਵੀ ਵੱਧ ਰਿਹਾ ਹੈ, ਯੂਨੀਫਾਰਮ ਨਹੀਂ ਹੈ ਗੱਲ, ਪਰ ਓਵਰਆਲ ਜਿਹੜੇ ਬਹੁਤ ਅਥਾਰਟੇਰੀਅਨ ਕੱਟੜਤਾ, ਨਫ਼ਰਤ ਦੇ ਆਧਾਰ ਤੇ ਜਿਹੜੇ ਰਜੀਮ ਬਣੇ ਹੋਏ ਸੀ, ਜਾਂ ਉਹ ਬਦਲੇ ਜਾ ਰਹੇ ਨੇ ਜਾਂ ਉਹ ਕਮਜ਼ੋਰ ਹੋ ਰਹੇ ਨੇ।
ਹੂੰ
ਇੰਡੀਆ 'ਚ ਵੀ ਇਹੀ ਹੋਇਆ, ਇੰਡੀਆ 'ਚ ਵੀ ਉਹ ਸ਼ਕਤੀ ਨਹੀਂ ਦਿੱਤੀ ਗਈ ਜਿਹੜੀ 400 ਪਾਰ ਕਹਿੰਦੇ ਸੀ।
ਹੂੰ ਹੂੰ ਜੀ ਬਿਲਕੁਲ ਜੀ ਜੀ
ਉਹ ਇੰਗਲੈਂਡ ਦੇ ਵਿੱਚ 400 ਪਾਰ ਹੋ ਗਏ। ਮੈਂ ਅੱਜ ਸ਼ਸ਼ੀ ਦਾ ਬਿਆਨ ਸੁਣ ਰਿਹਾ ਸੀ, ਉਹ ਕਹਿੰਦੇ ਵੀ ਇੱਥੇ ਤਾਂ ਨਹੀਂ ਹੋਏ, ਉੱਥੇ ਉਲਟ ਵਾਲੇ ਨੇ ਜਿਹੜੇ ਉਹ 400 ਪਾਰ ਹੋ ਗਏ, ਜਿਹੜੇ ਲਿਬਰਲ ਨੇ, ਲੋਕ ਪੱਖੀ ਨੇ ਕਹਿ ਲਓ ਥੋੜ੍ਹੇ ਬਹੁਤ।
ਹੂੰ ਹੂੰ
ਇਸੇ ਤਰ੍ਹਾਂ ਵਿੱਚ ਹੋਇਆ ਇਰਾਨ ਦੇ ਵਿੱਚ ਜਿਹੜੇ ਮਤਲਬ ਉਹ ਆਏ ਨੇ ਨਵੇਂ ਜਿਹੜੇ ਮਸੂਦ, ਕੀ ਉਹਨਾਂ ਦਾ ਨਾਮ ਪਜ਼ੇਸ਼ਕੀਅਨ ਹੈ ਨਾਮ, ਇਰਾਨੀ ਨਾਂ ਔਖੇ ਹੁੰਦੇ ਨੇ ਪ੍ਰੋਨਾਂਸ ਕਰਨੇ।
ਹੂੰ ਹੂੰ ਹਾਂਜੀ ਹਾਂਜੀ ਜੀ
ਪਜ਼ੇਸ਼ਕੀਅਨ ਜਿਹੜਾ ਹੈ ਮਤਲਬ ਉਹ ਹਾਰਟ ਸਰਜਨ ਹੈ, ਇਕੱਲਾ ਹੀ ਇੱਕ ਰਿਫਾਰਮਿਸਟ ਸੀ ਜਿਹਨੂੰ ਇਜਾਜ਼ਤ ਮਿਲੀ ਇਲੈਕਸ਼ਨ ਲੜਨ ਦੀ, ਤੇ ਉਹ 30 ਲੱਖ ਵੋਟਾਂ ਦੇ ਨਾਲ ਜਿੱਤ ਗਿਆ ਟੋਟਲ 3 ਕਰੋੜ ਦੇ ਵਿੱਚੋਂ।
ਹੂੰ
ਪਰ ਇਹ ਉਹਦੀ ਜਿਹੜੀ ਪਾਲਿਸੀ ਹੈ ਥੋੜ੍ਹੀ ਜਿਹੀ ਓਪਨਨੈਸ ਦੀ ਪਾਲਿਸੀ ਹੈ, ਰੈਸ਼ਨੈਲਿਟੀ ਦੀ ਗੱਲ ਹੈ। ਈਵਨ ਜਿਹੜਾ ਇਰਾਨ ਦੇ ਵਿੱਚ ਬਹੁਤ ਵੱਡਾ ਇੱਕ ਮਸਲਾ ਖੜ੍ਹਾ ਹੋਇਆ ਰਿਹਾ ਪਿਛਲੇ ਦਿਨੀਂ ਕਿ ਲੇਡੀਜ਼ ਦੇ ਜਿਹੜਾ ਬੁਰਕਾ ਪਾਉਣ ਦਾ ਮਸਲਾ ਸੀ, ਉਹਦੇ ਉੱਪਰ ਮਾਸ਼ਾ ਅਮੀਨੀ ਜਿਹੜੀ ਕੁਰਦ ਲੇਡੀ ਸੀ ਐਕਟਿਵਿਸਟ, ਉਹਦੀ ਮੌਤ ਹੋ ਗਈ ਸੀ ਔਰ ਉਹ ਤੋਂ ਬਾਅਦ ਇਰਾਨ ਨੋਰਮਲ ਨਹੀਂ ਹੋ ਸਕਿਆ ਅਜੇ ਤੱਕ।
ਹੂੰ
ਉਹ ਵੀ ਉਹਦੇ ਹੱਕ 'ਚ ਸੀਗਾ ਕਿ ਨਹੀਂ, ਇਸ ਤਰ੍ਹਾਂ ਦੀਆਂ ਡਰੈਸ ਦੇ ਸੰਬੰਧ ਦੇ ਵਿੱਚ ਕੋਈ ਕੋਡ ਨਹੀਂ ਹੋਣੇ ਚਾਹੀਦੇ, ਪਾਬੰਦੀਆਂ ਨਹੀਂ ਹੋਣੀਆਂ ਚਾਹੀਦੀਆਂ। ਮਤਲਬ ਇਹ ਆਸ ਹੈ ਕਿ ਈਰਾਨ ਦੀ ਸੁਸਾਇਟੀ ਥੋੜ੍ਹੀ ਓਪਨ ਹੋਊਗੀ ਉਹਦੇ ਆਉਣ। ਪਰ ਵਰਲਡ ਦੇ ਵਿੱਚ ਜਿੱਥੇ ਜਿੱਥੇ ਵੀ ਇਸ ਤਰ੍ਹਾਂ ਦੀ ਨਫ਼ਰਤ ਦੇ ਆਧਾਰਿਤ ਕੱਟੜ ਰਜੀਮ ਨੇ ਜਿਹੜੇ, ਉਹਨਾਂ ਦਾ ਵੇਲਾ ਵਿਹਾ ਚੁੱਕਿਆ ਲੱਗਦਾ, ਹੌਲੀ ਹੌਲੀ ਬਦਲ ਰਹੇ ਨੇ ਲੋਕ।
ਹੂੰ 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 ਜੀ ਬਿਲਕੁਲ। ਰਸ਼ੀਆ ਯੂਕਰੇਨ ਦੇ ਮਾਮਲੇ ਦੇ ਵਿੱਚ ਵੀ ਇੱਕ ਤਰ੍ਹਾਂ ਕੱਟੜਤਾ ਦਾ ਮਾਮਲਾ ਇਸ ਯੂਰਪੀਅਨ ਕੰਟਰੀ ਵੱਲੋਂ ਅਜਿਹਾ ਤਰ੍ਹਾਂ ਦਾ ਇੱਕ ਫੈਸਲਾ ਲਿਆ ਗਿਆ, ਉਹਦੇ ਉੱਤੇ ਪਹਿਰੇਦਾਰੀ ਹੁਣ ਤੱਕ ਜਾਣੀ ਕੀਤੀ ਜਾਂਦੀ ਰਹੀ ਹੈ। ਪਰ ਸਿਆਸੀ ਲਿਹਾਜ਼ ਉੱਤੇ ਜਿਵੇਂ ਅੱਗੇ ਅਮਰੀਕਾ ਦੇ ਵਿੱਚ ਵੀ ਇਹ ਚੋਣ ਪਿੜ ਭਖ ਰਿਹਾ, ਉੱਥੇ ਕੈਨੇਡਾ ਦੇ ਵਿੱਚ ਵੀ ਅਗਲੀ ਵਾਰੀ ਹੈ, ਤਾਂ ਇਹ ਜਿਹਾ ਸੇਕ ਇੰਗਲੈਂਡ ਵਾਂਗ ਉੱਥੇ ਵੀ ਉਹਨਾਂ ਨੂੰ ਸਹਿਣਾ ਪੈ ਸਕਦਾ।
ਪੈ ਸਕਦਾ, ਬਿਲਕੁਲ ਜੀ ਬਿਲਕੁਲ। ਉੱਥੇ ਲਗਭਗ ਜਿਹੜੇ ਅੰਡਰ ਕਰੰਟਸ ਨੇ ਉਹ ਇੱਦਾਂ ਦੇ ਇੰਡੀਕੇਟਸ ਆ ਰਹੇ ਨੇ, ਇੰਡੀਕੇਸ਼ਨ। ਬਾਕੀ ਦੇਖੋ ਸਿਆਸਤ ਸਿਆਸਤ ਹੁੰਦੀ ਹੈ ਫਿਰ ਵੀ।
ਹੂੰ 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 ਬਿਲਕੁਲ। ਸੋ ਇਹ ਸਨ ਸਾਡੇ ਨਾਲ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਪ੍ਰੋਫੈਸਰ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ, ਜਿਨ੍ਹਾਂ ਨੇ ਸਿੱਖ ਚਿਹਰੇ ਖਾਸ ਕਰਕੇ ਸਿਆਸਤ ਦੇ ਵਿੱਚ, ਕੌਮਾਂਤਰੀ ਪਿੜ ਦੇ ਵਿੱਚ, ਕੌਮਾਂਤਰੀ ਕਰਵਟ, ਇਹਦੇ ਇਰਦ ਗਿਰਦ ਜਿਹੜੇ ਸਾਰੇ ਪੱਖ ਖੋਲ੍ਹੇ। ਖੈਰ ਡਾਕਟਰ ਸਾਹਿਬ, ਤੁਸੀਂ ਚੈਨਲ e-Mission Punjabi ਲਈ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਸ਼ੁਕਰੀਆ ਭਿੰਡਰ ਸਾਹਿਬ, ਸਰੋਤਿਆਂ ਦਰਸ਼ਕਾਂ ਸਭਨਾਂ ਦਾ ਬਹੁਤ ਬਹੁਤ ਸ਼ੁਕਰੀਆ, thank you.
e-Mission Punjabi.